ਪਿੰਡ ਮੂਸੇਵਾਲ ਵਿੱਚ ਛੋਟੇ ਸ਼ੁਭਦੀਪ ਦੇ ਜਨਮ ਤੋਂ ਬਾਅਦ ਸ਼ਿੜੇ ਵਿਵਾਦ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਚਿੱਠੀ ਭੇਜੀ ਗਈ ਸੀ ਜਿਸ ਵਿੱਚ ਆਈਵੀਐਫ ਟ੍ਰੀਟਮੈਂਟ ਦੀ ਰਿਪੋਰਟ ਕੇਂਦਰ ਸਰਕਾਰ ਵੱਲੋਂ ਮੰਗੀ ਗਈ ਸੀ ਪਰ ਮਾਤਾ ਚਰਨ ਕੌਰ ਜੀ ਦੀ ਉਮਰ 58 ਸਾਲ ਹੈ ਇਸ ਲਈ ਕੇਂਦਰ ਸਰਕਾਰ ਨੇ ਜਵਾਬ ਮੰਗ ਲਿਆ ਹੈ ਬੀਤੇ ਦਿਨੀ ਜ਼ਿਲ੍ਹਾ ਮਾਨਸਾ ਦੇ ਇਲਾਕਾ ਪਿੰਡ ਮੂਸੇਵਾਲ ਵਿੱਚ ਛੋਟੇ ਸ਼ੁਭਦੀਪ ਦੇ ਜਨਮ ਤੋਂ ਬਾਅਦ ਸ਼ਿੜੇ ਵਿਵਾਦ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਸੂਬਾ ਸਰਕਾਰ ਨੂੰ ਇੱਕ ਚਿੱਠੀ ਭੇਜੀ ਗਈ ਸੀ ਜਿਸ ਵਿੱਚ ਆਈਵੀਐਫ ਟ੍ਰੀਟਮੈਂਟ ਦੀ ਰਿਪੋਰਟ ਕੇਂਦਰ ਸਰਕਾਰ ਵੱਲੋਂ ਮੰਗੀ ਗਈ ਸੀ ਉਨ੍ਹਾਂ ਇਹ ਵੀ ਆਖਿਆ ਸੀ ਕਿ ਇੰਗਲੈਂਡ ਜਾਂ ਫਿਰ ਦੂਸਰੇ ਬਾਹਰਲੇ ਮੁਲਕਾਂ ਦੇ ਵਿੱਚ ਉਮਰ ਦੀ ਹੱਦ ਨਹੀਂ ਹੁੰਦੀ ਉੱਥੇ ਕਿਸੇ ਵੀ ਉਮਰ ਤੱਕ ਇਸ ਸਟੇਟਮੈਂਟ ਦੇ ਰਾਹੀਂ ਔਰਤ ਬੱਚੇ ਨੂੰ ਜਨਮ ਦੇ ਸਕਦੀ ਹੈ ਪਰ ਪਾਰਟ ਵਿੱਚ ਇਸ ਸਟੇਟਮੈਂਟ ਦੇ ਨਾਲ 21 ਸਾਲ ਦੀ ਉਮਰ ਤੋਂ ਲੈ ਕੇ 50 ਸਾਲ ਦੀ ਉਮਰ ਤੱਕ ਹੀ ਔਰਤਾਂ ਦੁਆਰਾ ਬੱਚਾ ਪੈਦਾ ਕੀਤਾ ਜਾ ਸਕਦਾ ਹੈ ਪਰ ਮਾਤਾ ਚਰਨ ਕੌਰ ਜੀ ਦੀ ਉਮਰ 58 ਸਾਲ ਹੈ ਇਸ ਲਈ ਕੇਂਦਰ ਸਰਕਾਰ ਨੇ ਸੱਤ ਨੋਟਿਸ ਜਾਰੀ ਕੀਤਾ ਹੈ ਅਤੇ ਜਵਾਬ ਮੰਗ ਲਿਆ ਹੈ ਇਸ ਉੱਤੇ ਬਠਿੰਡਾ ਦੇ ਊਮਨ ਅਤੇ ਚਿਲਡਰਨ ਹਸਪਤਾਲ ਵਿੱਚ ਸੀਨੀਅਰ ਮੈਡੀਕਲ ਅਫਸਰ ਨੇ ਦਿੱਤੀ ਜਾਣਕਾਰੀ ਡਾਕਟਰ ਪੀਤ ਮਨਿੰਦਰ ਸੀਨੀਅਰ ਮੈਡੀਕਲ ਅਫਸਰ ਊਮਨ ਐਂਡ ਚਿਲਡਰਨ ਹਸਪੀਟਲ ਬਠਿੰਡਾ ਮੜਮੇ ਕਿਹੜਾ ਜਿਹੜਾ ਆਪਣਾ ਇੱਕ ਲੇਡੀ ਹੈ ਮਰਕੀ ਨਹੀਂ ਨਮਕੀ ਨਹੀਂ ਬੋਲਤਾ ਜੇ ਦੰਨ ਤੱਕ ਉਹਦੇ ਵਿੱਚ ਅੰਡੇ ਹੈਗੇ ਆ ਅੰਡੇ ਜਿਹੜੇ ਹੈਗੇ ਆ ਔਰਤੀ ਅੰਡੇਦਾਨੀ ਦੇ ਵਿੱਚ ਬਾਇ ਬਰੈਜੈਂਟ ਜੇ ਉਹ ਅੰਡੇ ਠੀਕੇ ਔਰਤ ਹੈਲਦੀ ਹੈ ਠੀਕੇ ਉਹਦੀ ਜਿਹੜੀ ਹੈਗੀ ਰੀਪਰੋਡਕਟਿਵ ਟ੍ਰੈਕ ਅਸੀਂ ਕਹਿੰਦੇ ਆ ਜਨ ਜਨਨ ਪ੍ਰਣਾਲੀ ਜਿਹੜੀ ਹੈ ਉਹ ਠੀਕ ਕੰਮ ਕਰਦੀ ਉਹ ਬੱਚਾ ਫਾਇਦਾ ਕਰ ਸਕਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਦੀ ਗੱਲ ਕਰੀਏ ਤਾਂ ਜਿਹੜੀ ਨੈਚੁਰਲ ਏਜ ਆ ਉਹ ਮੋਸਟਲੀ 50 ਸਾਲ ਤੇ ਜਾ ਕੇ ਜਿਹੜਾ ਹੈਗੇ ਆ ਅੰਡੇ ਜਿਹੜੇ ਖਤਮ ਹੋ ਜਾਂਦੇ ਆ ਤੇ ਜਿਹੜਾ ਮਾਹਵਾਰੀ ਆਉਂਦੀ ਔਰਤ ਨੂੰ ਹਰ ਮਹੀਨੇ ਉਹ ਬੰਦ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਮਾਂ ਬਣਨ ਦੇ ਕਾਬਿਲ ਨਹੀਂ ਰਹਿੰਦੀ ਆਈਵੀਐਫ ਸਕੀਮ ਦੇ ਰੈਂਕ ਤੇ ਆਈਵੀਐਫ ਜਿਹੜੀ ਸਕੀਮ ਆ ਇਹਦੇ ਵਿੱਚ ਇਨ ਵਿਟ੍ਰੋ ਫਰਟੀਲਾਈਜੇਸ਼ਨ ਕਰਾਉਣੀ ਆ ਸਿ ਜਿਹੜੀ ਕਿ ਨੈਚੁਰਲੀ ਕੁਦਰਤੀ ਤਰੀਕੇ ਨਾਲ ਹੋਣੀ ਹੁੰਦੀ ਫਰਟੀਲਾਈਜੇਸ਼ਨ ਨੇਚਰਲ ਜਿਹੜੇ ਮੀਆਂ ਬੀਬੀ ਸਬੰਧ ਬਣਾਉਣ ਤੋਂ ਬਾਅਦ ਇੱਕ ਐਗ ਜਿਹੜਾ ਹੈਗਾ ਏ ਮਦਰ ਵੱਲੋਂ ਆਂਦਾ ਏ ਮੈਚੂਰ ਹੁੰਦਾ ਏ ਔਰ ਰੀਲੀਜ਼ ਹੁੰਦਾ ਐਗ ਨਿਕਲਦਾ ਏ ਤੇ ਉਧਰੋਂ ਉਸੇ ਟਾਈਮ ਤੇ ਜਦੋਂ ਐਗ ਨਿਕਲਦਾ ਏ ਉਸੇ ਦਿਨ ਦੇ ਵਿੱਚ ਹੀ ਜੇ ਸਪਰਮ ਆ ਜਾਏ ਹਨਾ ਤੇ ਉਹ ਫਿਰ ਫਰਟੀਲਾਈਜੇਸ਼ਨ ਹੋ ਜਾਂਦੀ ਆ ਆਪਸ ਵਿੱਚ ਮਿਲਦੇ ਆ ਤੇ ਇੱਕ ਜਿਹੜਾ ਹੈਗਾ ਏ ਬੱਚਾ ਬਣਨ ਦੇ ਚਾਂਸਿਸ ਹੁੰਦੇ ਆ ਇਹ ਜਿਹੜੀ ਨੂਕਲਰ ਫਰਟੀਲਾਈਜੇਸ਼ਨ ਆਰਟੀਫੀਸ਼ੀਅਲ ਟੈਕਨੀਕ ਆ ਉਹਦੇ ਵਿੱਚ ਅਸੀਂ ਜਿਹੜਾ ਐਗ ਪਹਿਲਾਂ ਤਿਆਰ ਕਰਵਾੰਨੇ ਦਵਾਈ ਦੇ ਕੇ ਮਦਰ ਨੂੰ ਤੇ ਨਾ ਹੀ ਸਪਰਮ ਲੈਣੇ ਆ ਅਸੀਂ ਫਿਰ ਅਸੀਂ ਉਹਨਾਂ ਦੀ ਜਿਹੜੀ ਹੈਗੀ ਆ ਫਰਟੀਲਾਈਜੇਸ਼ਨ ਉਹਨਾਂ ਦਾ ਆਪਸ ਵਿੱਚ ਜਿਹੜਾ ਮਿਲਣਾ ਹੈ ਉਹ ਅਸੀਂ ਗੈਰ ਕੁਦਰਤੀ ਕਹਿ ਲਿਆ ਵੀ ਉਹਨੂੰ ਉਸ এনवायरमेंट ਦੇ ਵਿੱਚ ਆਰਟੀਫੀਸ਼ੀਅਲ ਇੱਕ ਕਲਚਰ ਮੀਡੀਆ ਦੇ ਵਿੱਚ ਉਹਨਾਂ ਨੂੰ ਅਸੀਂ ਤਿਆਰ ਕਰਦੇ ਆ ਬੱਚੇ ਨੂੰ ਐਮਬ੍ਰਿਓ ਜਿਹੜਾ ਡਿਵੈਲਪ ਕਰਾਉਂਦੇ ਆ ਬਾਹਰ ਤਾਂ ਫਿਰ ਉਹਦੀ ਡਵੈਲਪਮੈਂਟ ਤੋਂ ਬਾਅਦ ਇੱਕ ਸਟੇਜ ਤੇ ਜਾ ਕੇ ਅਸੀਂ ਉਹਨੂੰ ਟ੍ਰਾਂਸਪਲੈਂਟ ਕਰਦੇ ਹਾਂ ਬੱਚੇ ਮਾਂ ਦੀ ਬੱਚੇਦਾਨੀ ਦੇ ਵਿੱਚ ਜਿਹੜੀ ਮਾਂ ਦੀ ਬੱਚੇਦਾਨੀ ਉਹ ਵੀ ਅਸੀਂ ਪਹਿਲਾਂ ਦਵਾਈ ਦੇ ਕੇ ਪ੍ਰੀਪੇਅਰ ਕੀਤੀ ਹੁੰਦੀ ਬੱਚੇਦਾਨੀ ਦੇ ਅੰਦਰਲੀ ਲੇਅਰ ਜਿਹਨੂੰ ਅਸੀਂ ਐਂਡੋਮੇਟਰੀਅਮ ਕਹਿੰਦੇ ਹਾਂ ਉਹਨੂੰ ਪ੍ਰੀਪੇਅਰ ਕਰਦੇ ਆ ਫਿਰ ਉਹਦੇ ਵਿੱਚ ਉਹ ਜਿਹੜੀ ਹੈਗਾ ਭਰੂਣ ਅਸੀਂ ਬਾਹਰ ਤਿਆਰ ਕੀਤਾ ਹੈ ਉਹਨੂੰ ਅਸੀਂ ਟ੍ਰਾਂਸਪਲੈਂਟ ਕਰਦੇ ਹਾਂ ਤੇ ਉਸ ਤੋਂ ਬਾਅਦ ਉਹ ਸਟੇਜ ਤੋਂ ਬਾਅਦ ਉਹ ਬੱਚੇਦਾਨੀ ਦੇ ਅੰਦਰ ਹੀ ਜਿਹੜਾ ਡਵੈਲਪ ਹੁੰਦਾ ਹੈ ਇਹ ਬੇਬੀ ਬੰਦਾ ਉਹ ਜਿਹੜੀ ਗੱਲ ਜੀ ਇਹ ਗੱਲ ਜੀ ਹਾਂ ਜੀ ਉਹ ਇਹ ਜਿਹੜੀ ਆਰਟੀਫੀਸ਼ੀਅਲ ਟੈਕਨੀਕਸ ਆ ਇਹਦੇ ਵਿੱਚ ਅਸੀਂ ਜਿਹੜੀ ਮਦਰ ਦੀ ਉਮਰ ਹੈ ਨਾ ਇੱਕ ਇਹ ਗਾਈਡਲਾਈਨਸ ਆ ਇਹ ਐਕਟ ਬਣਿਆ ਹੋਇਆ ਕੋਰਟ ਦੇ ਲਾਜ ਨੇ ਉਸ ਲਾਜ ਜਿਹੜੀਆਂ ਗਾਈਡਲਾਈਨਸ ਸਰਵਰ ਲਾ ਕਹਿੰਦਾ ਹੈਗਾ ਆਰਟੀਫੀਸ਼ੀਅਲ ਟੈਕਨੀਕਸ ਦੇ ਵਿੱਚ ਉਹਨਾਂ ਗਾਈਡਲਾਈਨਸ ਦੇ ਅਕੋਰਡਿੰਗ ਹੀ ਹੈ ਜਿਹੜੀ ਇਹ ਆਰਟੀਫੀਸ਼ੀਅਲ ਟੈਕਨੀਕਸ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਉਹਦੇ ਵਿੱਚ ਉਮਰ ਦੀ ਜਿਹੜੀ ਹੱਦ ਹੈ ਮੈਨੂੰ ਲੱਗਦਾ 50 ਸਾਲ ਤੱਕ ਹੈਗੀ ਹੈ ਕਿ ਅਸੀਂ ਕਰ ਸਕਦੇ ਹਾਂ ਜੇ ਕੰਡੀਸ਼ਨਸ ਹੁੰਦੀਆਂ ਇਹਦੇ ਵਿੱਚ ਵੀ ਕਿ ਕਿੰਨੀਆਂ ਕੰਡੀਸ਼ਨ ਦੇ ਵਿੱਚ ਅਸੀਂ ਕਰ ਸਕਦੇ ਤੇ ਟ੍ਰੀਟਮੈਂਟ ਦੀ ਗੱਲ ਕਰੀਏ ਇਸ ਤਰ੍ਹਾਂ ਦੇ ਆਪਾਂ ਨੂੰ ਜੇ ਜਦੋਂ 50 ਸਾਲ ਤੋਂ ਇਸ ਘਟਾ ਤੇ ਟ੍ਰੀਟਮੈਂਟ ਪ੍ਰੋਪਰ ਜਿਹੜਾ ਟੀਕੇ ਵਗੈਰਾ ਜਿਸ ਤਰ੍ਹਾਂ ਆਮ ਲੱਗਦੇ ਨੇ ਆਪਾਂ ਦੇ ਉਸ ਤਰ੍ਹਾਂ ਹੀ ਲੱਗਦੇ ਨੇ ਮੈਡੀਸਿਨਰ ਹਾਂ ਜਦੋਂ ਅਸੀਂ ਬੱਚਾ ਬਣਾ ਲਿਆ ਬਾਹਰ ਹਨਾ ਬੱਚੇਦਾਨੀ ਚ ਰੱਖਤਾ ਫਿਰ ਉਹ ਜਿਹੜੀ ਮਦਰ ਉਹ ਪ੍ਰੈਗਨੈਂਟ ਆ ਹੁਣ ਉਹ ਨੇਚਰਲ ਤਰੀਕੇ ਨਾਲ ਹੀ ਗਰੋ ਕਰੇਗਾ ਮਾਂ ਦੀ ਬੱਚੇਦਾਨੀ ਵਿੱਚ ਤੇ ਜਿਹੜੇ ਟਾਈਮ ਟੂ ਟਾਈਮ ਅਸੀਂ ਉਹਨੂੰ ਆਪਣੀ ਭਾਸ਼ਾ ਵਿੱਚ ਐਂਟੀਨੇਟਲ ਚੈੱਕਅਪ ਕਹਿੰਦੇ ਆ ਪ੍ਰੈਗਨੈਂਸੀ ਦੇ ਦੌਰਾਨ ਜਿਹੜੇ ਅਸੀਂ ਘੱਟੋ ਘੱਟ 4 ਵਾਰ ਜਿਹੜਾ ਡਾਕਟਰ ਗਾਇਨਕੋਲੋਜਿਸ ਨੂੰ ਦਿਖਾਣਾ ਹੁੰਦਾ ਉਹਵੇਂ ਮਰੀਜ਼ ਨੂੰ ਦਿਖਾਣਾ ਇਸ ਵਿੱਚ ਜ਼ਿਆਦਾ ਪ੍ਰੈਸ਼ੀਅਸ ਪ੍ਰੈਗਨੈਂਸੀ ਹੈ ਕਿਉਂਕਿ ਆਰਟੀਫੀਸ਼ੀਅਲ ਟੈਕਨੀਕ ਨਾਲ ਅਸੀਂ ਕੀਤੀ ਹੈ ਕਿਉਂਕਿ ਨੈਚੁਰਲ ਤਰੀਕੇ ਨਾਲ ਹੋ ਨਹੀਂ ਰਿਹਾ ਬੱਚਾ ਤਾਂ ਕਿ ਇਹਦੇ ਵਿੱਚ ਅਸੀਂ ਹੋਰ ਵੀ ਜ਼ਿਆਦਾ ਧਿਆਨ ਰੱਖਣਾ ਹੁੰਦਾ ਕਿ ਜਲਦੀ ਉਹਦਾ ਐਂਟੀਨੇਟਲ ਅਪ ਚੈੱਕਅਪ ਜਿਵੇਂ ਅਸੀਂ 15-15 ਦਿਨ ਬਾਅਦ ਕਰਦੇ ਆਂ ਨਾ ਜੇ ਕੋਈ پیشنਟ ਨੂੰ ਦਿੱਕਤ ਆndi ਤਾਂ ਵੀ ਉਹਨੂੰ ਕਹਿੰਨੇ ਆ ਕਿ ਜਲਦੀ ਡਾਕਟਰ ਕੋਲ ਵੀ ਸਲਾਹ ਲੈਣੀ ਆ ਜਿਹੜੇ ਟੀਕੇ ਲੱਗਦੇ ਆ ਟੈਕਨਸ ਤੇ ਉਹ ਵੀ ਅਸੀਂ ਟਾਈਮ ਟੂ ਟਾਈਮ ਓਵੇਂ ਲਵਾਉਣੇ ਓਵੇਂ ਅਸੀਂ ਆਇਰਨ ਦੇਣਾ ਓਵੇਂ ਕੈਲਸ਼ੀਅਮ ਦੇਣੀ ਓਵੇਂ ਅਸੀਂ ਡਾਈਟ ਸਮਝਾਉਣੀ ਓਨੂੰ ਚੰਗੀ ਡਾਈਟ ਹਰੀਆਂ ਸਬਜ਼ੀਆਂ ਫਰੂਟ ਦਾਲਾਂ ਹਨਾ ਜੰਨੇ ਹੋਏ ਜਿਵੇਂ ਘਰ ਦਾ ਜਿਹੜਾ ਬਣਿਆ ਹੋਇਆ ਹੈਗੀ ਡਾਈਟ ਨੇਚਰਲ ਡਾਈਟ ਉਹ ਮਾਂ ਨੇ ਖਾਣਾ ਸਕੂਟੀ ਸਵਾਰ ਵਿਅਕਤੀ ਟਰੱਕ niche ਆਉਣ ਨਾਲ ਮੌਕੇ 'ਤੇ ਹੋਈ ਮੋਤ